ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਖਾਸ ਅਪਡੇਟ। ਪੰਜਾਬ ਸਿਵਲ ਸੈਕਟਰੀ ਸਟਾਫ ਦੇ ਪ੍ਰਧਾਨ ਅਤੇ ਜਨਰਲ ਸੈਕਟਰੀ ਦੇ ਵੱਲੋਂ ਵਿੱਤ ਮੰਤਰੀ ਪੰਜਾਬ ਦੇ ਪ੍ਰਿੰਸੀਪਲ ਸੈਕਟਰੀ ਨੂੰ ਏਸੀਪੀ ਸਕੀਮ ਸੰਬੰਧੀ ਜਲਦੀ ਫੈਸਲਾ ਲੈਣ, ਛੇਵੇਂ ਤਨਖਾਹ ਕਮਿਸ਼ਨ ਦਾ ਦੂਜਾ ਅਤੇ ਤੀਜਾ ਭਾਗ ਜਲਦੀ ਲਾਗੂ ਕੀਤਾ ਜਾਵੇ। ਇਸ ਪੱਤਰ ਦੇ ਬਾਰੇ ਜਾਣਕਾਰੀ ਦਵਾਂਗੇ। ਜੇਕਰ ਤੁਸੀਂ ਅਜੇ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਛੇਵੇਂ ਤਨਖਾਹ ਕਮਿਸ਼ਨ ਦੀ ਰਿਪੋਰਟ ਦਾ ਪਹਿਲਾ ਭਾਗ ਪਿਛਲੀ ਕਾਂਗਰਸ ਸਰਕਾਰ ਦੁਆਰਾ ਜੁਲਾਈ 2021 ਦੇ ਵਿੱਚ ਜਾਰੀ ਕਰਕੇ ਇਸ ਨੂੰ ਲਾਗੂ ਕਰ ਦਿੱਤਾ ਗਿਆ ਸੀ, ਪਰੰਤੂ ਇਹ ਤਾਂ ਦੂਜਾ ਅਤੇ ਤੀਜਾ ਭਾਗ ਅਜੇ ਤੱਕ ਵੀ ਰਿਲੀਜ਼ ਨਹੀਂ ਕੀਤਾ ਗਿਆ। ਇਸ ਨਾਲ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਭਾਰੀ ਵਿੱਤੀ ਨੁਕਸਾਨ ਝੱਲਣਾ ਪੈ ਰਿਹਾ ਹੈ, ਜਿੱਥੇ ਮੁਲਾਜ਼ਮਾਂ ਦੇ ਜਿਹੜੇ 37 ਪ੍ਰਕਾਰ ਦੇ ਭੱਤੇ ਜਿਹੜੇ ਕਿ ਰੱਖ ਕੇ ਬੰਦ ਕਰ ਦਿੱਤੇ ਸੀਗੇ, ਉਹਨਾਂ ਨੂੰ ਬਹਾਲ ਕਰਨ ਦਾ ਜਿਹੜਾ ਕਿ ਇੰਤਜ਼ਾਰ ਜਿਹੜਾ ਕਰ ਰਹੇ ਹਨ। ਉੱਥੇ ਹੀ ਹੁਣ ਇੱਕ ਬਹੁਤ ਹੀ ਅਹਿਮ ਮੰਗ ਇਹ ਹੈ ਕਿ ਏਸੀਪੀ ਸਕੀਮ ਦੇ ਲਾਗੂ ਕੀਤੇ ਜਾਣ ਦਾ ਜਿਹੜਾ ਇੰਤਜ਼ਾਰ ਕਰ ਰਹੇ ਹਨ। ਦੂਜੇ ਪਾਸੇ ਪੈਨਸ਼ਨਰਸ ਦੇ 2.59 ਜਿਹੜੇ ਇਹ ਫੈਕਟਰ ਦੇ ਨਾਲ ਪੈਨਸ਼ਨ ਲਾਗੂ ਕਰਨ ਦੀ ਜਿਹੜੀ ਬੇਨਤੀ ਕਰ ਰਹੇ ਨੇ। ਇਹਨਾਂ ਸਾਰੇ ਮਸਲਿਆਂ ਦਾ ਛੇਵੇਂ ਤਨਖਾਹ ਕਮਿਸ਼ਨ ਦੀ ਰਿਪੋਰਟ ਦੇ ਭਾਗ 2 ਤੇ ਭਾਗ 3 ਦੇ ਵਿੱਚ ਦਰਜ ਹੈ, ਪਰੰਤੂ ਸਰਕਾਰ ਦੁਆਰਾ ਇਸ ਨੂੰ ਰਿਲੀਜ਼ ਕਰਨ ਦੇ ਵਿੱਚ ਕੁਝ ਜ਼ਿਆਦਾ ਹੀ ਦੇਰੀ ਕੀਤੀ ਜਾ ਰਹੀ ਹੈ। ਇਸ ਦੇ ਲਈ ਹੁਣ ਪੰਜਾਬ ਸੈਕਟਰੀਏਟ ਸਟਾਫ ਦੇ ਪ੍ਰਧਾਨ ਸੁਸ਼ੀਲ ਕੁਮਾਰ ਐਂਡ ਜਨਰਲ ਸੈਕਟਰੀ ਸਾਹਿਲ ਸ਼ਰਮਾ ਦੇ ਵੱਲੋਂ ਪੰਜਾਬ ਦੇ ਵਿੱਤ ਮੰਤਰੀ ਅਤੇ ਪ੍ਰਿੰਸੀਪਲ ਸੈਕਟਰੀ ਡਿਪਾਰਟਮੈਂਟ ਆਫ ਨੂੰ ਇੱਕ ਪੱਤਰ ਲਿਖ ਕੇ ਹੋਰ ਜਿਹੜੀ ਕਿ ਮੰਗ ਕੀਤੀ ਗਈ ਹੈ ਕਿ ਛੇਵੇਂ ਤਨਖਾਹ ਕਮਿਸ਼ਨ ਦਾ ਭਾਗ 2 ਤੇ ਇਹਦੇ ਭਾਗ 3 ਜਲਦੀ ਹੀ ਪਬਲਿਕ ਕੀਤਾ ਜਾਏ, ਕਿਉਂਕਿ ਇਹਦੇ ਜਾਰੀ ਨਾ ਹੋਣ ਕਰਕੇ ਮੁਲਾਜ਼ਮਾਂ ਨੂੰ ਭਾਰੀ ਵਿੱਤੀ ਨੁਕਸਾਨ ਉਠਾਉਣਾ ਪੈ ਰਿਹਾ ਹੈ। ਲਿਖੇ ਗਏ ਪੱਤਰ ਵਿੱਚ ਧਿਆਨ ਦਿਵਾਇਆ ਗਿਆ ਹੈ ਕਿ ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਨਾਲ ਜਿਹੜਾ ਕਿ ਮਿਤੀ 18/12/2023 ਨੂੰ ਪੰਜਾਬ ਚੰਡੀਗੜ੍ਹ ਵਿਖੇ ਪੰਜਾਬ ਸਟੇਟ ਮਿਨਿਸਟਰੀਅਲ ਸਰਵਿਸ ਯੂਨੀਅਨ ਦੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਮੁੱਖ ਮੰਗ ਜਿਹੜੀ ਕਿ ਮੰਤਰੀ ਜੀ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਸੀ ਕਿ ਏਸੀਪੀ ਸਕੀਮ ਸੰਬੰਧੀ ਛੇਵੇਂ ਤਨਖਾਹ ਕਮਿਸ਼ਨ ਦੇ ਵੱਲੋਂ ਪ੍ਰਾਪਤ ਸਿਫਾਰਸ਼ਾਂ ਦੀ ਰਿਪੋਰਟ ਭਾਗ 2 ਤੇ 3 ਵਿਚਾਰਨ ਇੱਕ ਅਧਿਕਾਰੀ ਸਹਿਬਾਨ ਜੀ ਦੀ ਜਿਹੜੀ ਕਮੇਟੀ ਨੋਟੀਫਿਕੇਸ਼ਨ 1/12/2023 ਦੀ ਰਾਹੀਂ ਜਿਹੜੀ ਵਕਤ ਕੀਤੀ ਗਈ ਸੀਗੀ, ਜਿਹੜੀ ਕਿ ਮੰਤਰੀ ਸਾਹਿਬਾਨ ਜੀ ਦੀ ਜਿਹੜੀ ਕੈਬਨਿਟ ਕਮੇਟੀ ਦਾ ਗਠਨ ਕਰਨ ਹਿੱਤ ਪੱਤਰ 1/12/2023 ਦੇ ਰਾਹੀਂ ਆਮ ਰਾਜ ਪ੍ਰਬੰਧਕ ਵਿਭਾਗ ਨੂੰ ਲਿਖਿਆ ਜਾ ਚੁੱਕਿਆ ਸੀ। ਸੋ ਦੋਸਤੋ, ਪਰੰਤੂ ਜਿਹੜਾ 1.5 ਸਾਲ ਦਾ ਸਮਾਂ ਜਿਹੜਾ ਬੀਤ ਜਾਣ ਤੋਂ ਬਾਅਦ ਵੀ ਇਸ ਦਿਸ਼ਾ ਵਿੱਚ ਹੋਰ ਕੋਈ ਵੀ ਜਿਹੜਾ ਨਹੀਂ ਜਿਹੜਾ ਪ੍ਰੋਗਰੈਸ ਦੇਖਣ ਨੂੰ ਮਿਲੀ। ਇਸ ਦੇ ਲਈ ਛੇਵੇਂ ਤਨਖਾਹ ਕਮਿਸ਼ਨ ਦੀ ਰਿਪੋਰਟ ਦਾ ਭਾਗ 2 ਤੇ 3 ਭਾਗ ਜਲਦੀ ਹੀ ਰਿਲੀਜ਼ ਕੀਤਾ ਜਾਵੇ। ਕਿ ਇਹ ਵੀ ਲਿਖਿਆ ਗਿਆ ਕਿ ਏਸੀਪੀ ਸਕੀਮ ਸੰਬੰਧੀ ਜਿਹੜਾ ਫੈਸਲਾ ਜਲਦੀ ਲਿਆ ਜਾਵੇ। ਸੋ ਦੋਸਤੋ, ਯੂਨੀਅਨ ਦੇ ਏਸੀਪੀ ਸਕੀਮ ਸੰਬੰਧੀ ਆਪ ਜੀ ਨੂੰ ਨਾਲ ਜਿਹੜੀ ਮੀਟਿੰਗ ਵੀ ਕਰਨਾ ਚਾਹੁੰਦੀ ਹੈ ਤੇ ਜੋ ਏਸੀਪੀ ਸਕੀਮ ਸੰਬੰਧੀ ਸਾਰਿਆਂ ਨੂੰ ਮੁੱਦਾ ਤੇ ਚਰਚਾ ਕਰਦੇ ਹੋਏ ਇਸ ਸਕੀਮ ਦੇ ਕਰਮਚਾਰੀਆਂ ਨੂੰ ਸੰਬੰਧੀ ਜ਼ਰੂਰੀ ਜਿਹੜੀ ਜਾਣਕਾਰੀ ਸ਼ੇਅਰ ਕੀਤੀਆਂ ਜਾ ਸਕਣ। ਏਸੀਪੀ ਸਕੀਮ ਮੁਲਾਜ਼ਮ ਜਿਹੜੇ ਕਿ ਲਾਗੂ ਕਰਨ ਦਾ ਮੁੱਦਾ ਮੁਲਾਜ਼ਮਾਂ ਦੀਆਂ ਮੰਗਾਂ ਦੇ ਵਿੱਚ ਇੱਕ ਮੁੱਖ ਜਿਹੜਾ ਮੁੱਦਾ ਬਣਿਆ ਹੋਇਆ ਹੈ, ਕਿਉਂਕਿ ਮੁਲਾਜ਼ਮਾਂ ਨੇ ਬਹੁਤ ਹੀ ਲੰਮੀ ਜਿਹੜੀ ਜਦੋਜਹਿਦ ਤੋਂ ਬਾਅਦ ਪੰਜਵੇਂ ਤਨਖਾਹ ਕਮਿਸ਼ਨ ਦੇ ਵਿੱਚ ਏਸੀਪੀ ਸਕੀਮ ਲਾਗੂ ਕਰਵਾਈ ਸੀ, ਪਰੰਤੂ ਏਸੀਪੀ ਸਕੀਮ ਛੇਵੇਂ ਤਨਖਾਹ ਦੇ ਪਹਿਲੇ ਭਾਗ ਦੇ ਵਿੱਚੋਂ ਗਾਇਬ ਕਰਕੇ ਛੇਵੇਂ ਪੇ ਕਮਿਸ਼ਨ ਦਾ ਪਹਿਲਾ ਭਾਗ ਲਾਗੂ ਕਰ ਦਿੱਤਾ ਗਿਆ ਸੀ। ਕਿਉਂ ਕਈ ਜੇਕਰ ACP ਨਾ ਲਾਗੂ ਕਰਕੇ ਸਰਕਾਰ ਨੇ ਮੁਲਾਜ਼ਮਾਂ ਨਾਲ ਇੱਕ ਵੱਡਾ ਧੱਕਾ ਤੇ ਘੋਰ ਅਨਿਆਂ ਕੀਤਾ ਹੈ। ਸਰਕਾਰ ਨੂੰ ਚਾਹੀਦਾ ਕਿ ਛੇਵੇਂ ਤਨਖਾਹ ਕਮਿਸ਼ਨ ਦੀ ਰਿਪੋਰਟ ਦਾ ਭਾਗ 2 ਤੇ 3 ਜਲਦੀ ਰਿਲੀਜ਼ ਕਰਕੇ ਮੁਲਾਜ਼ਮਾਂ ਨੂੰ ਨਿਆਂ ਦਿੱਤਾ ਜਾਵੇ, ਜੋ ਮੁਲਾਜ਼ਮ ਭਾਰੀ ਵਿੱਤੀ ਨੁਕਸਾਨ ਤੋਂ ਜਿਹੜਾ ਕਿ ਬਚ ਸਕਣ। ਇਹ ਪੱਤਰ ਦੇ ਵਿੱਚ ਮੁਲਾਜ਼ਮ ਆਗੂਆਂ ਦੇ ਵੱਲੋਂ ਜਿਹੜਾ ਪ੍ਰਪੋਜ਼ ਜਿਹੜੀ ਕਿ ਮੰਗ ਕੀਤੀ ਗਈ ਹੈ, ਇਸ ਨੂੰ ਜਲਦੀ ਲਾਗੂ ਕੀਤਾ ਜਾਵੇ। ਇਹ ਸੀ ਅੱਜ ਦੀ ਵੀਡੀਓ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਬਣੇ ਰਹਿਣਾ ਚੈਨਲ ਦੇ ਨਾਲ। ਧੰਨਵਾਦ ਜੀ।